ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਠਾਕ? ਤੇ ਉਮੀਦ ਕਰਦਾ ਸਾਰੇ ਠੀਕ ਹੋਣਗੇ। ਤੇ ਅੱਜ ਬਲੌਗ ਦੀ ਸ਼ੁਰੂਆਤ ਕਰਤੀ ਆ, ਦੇਖੋ ਕਿੱਥੋਂ ਕੀਤੀ ਆਪਾਂ। ਹੈਂ, ਝੋਟੇ ਲੱਦੇ ਨੇ ਜਦੋਂ ਯਾਰ ਚੱਲੀਏ ਚੜਾਉਣ ਲਈ ਇਹਨਾਂ ਨੂੰ ਉੱਤੇ। ਬੈਲਟਾਂ ਸ਼ਰਟਾਂ ਦੇਖੋ ਪੁੱਠੀਆਂ ਸਿੱਧੀਆਂ ਕਰਕੇ ਮਾਰੀਆਂ ਆਪਾਂ। ਅਜੇ ਭਾਂਡੇ ਮੇਰੇ ਇਕੱਠੇ ਕਰਨ ਵਾਲੇ ਪਏ ਨੇ, ਆ ਦੇਖੋ ਆਹ ਜਿਹੜਾ ਇੰਨਾ ਕੁ ਬਾਹਰ ਰਹਿ ਗਿਆ ਇੱਥੋਂ। ਤੇ ਆਹ ਰੈਂਪ ਅਜੇ ਇਕੱਠੇ ਕਰਨ ਵਾਲੇ ਨੇ, ਅਜੇ ਮਹਾ ਯੁੱਧ ਤੇ ਪਏ ਅਜੇ ਰੈਂਪ ਇਕੱਠੇ ਕਰਨੇ ਨੇ, ਜਾਂ ਪਏ ਆ ਭਾਂਡੇ ਇੱਧਰ ਇਕੱਠੇ ਕਰਨ ਵਾਲੇ। ਬਾਕੀ ਬੰਨ ਬੁੰਨ ਮੈਂ ਲਿਆ ਵਾ ਤੇ ਬਾਕੀ ਕਰਦੇ ਆ ਗੱਲ ਅਗਲੀ। ਲੋਡ ਕਰਨ ਆਇਆ ਸੀ ਇੱਥੇ ਮੈਂ ਸਵੇਰ ਦਾ, ਵਾਹਵਾ ਹੀ ਟਾਈਮ ਲੱਗ ਗਿਆ। ਪਹਿਲਾਂ ਚੜ੍ਹਾਏ ਨੇ ਸਿੱਧੇ ਜਿਹੇ ਕਰਕੇ, ਫੇਰ ਗੱਲ ਬਣੀ ਹੈ ਕਿਤੇ ਜਾ ਕੇ। ਕਰਦੇ ਆ ਗੱਲਬਾਤ ਅਗਲੀ। ਤੇ ਚੈਨਲ ਨੂੰ ਮੇਰਾ ਵੀਰ ਕਰ ਲਓ ਸਬਸਕ੍ਰਾਈਬ ਸਾਰੇ ਜਾਣੇ। ਪੋਰਟ ਤੇ ਸੀਗੇ ਆਪਾਂ, ਨਵੀਆਂ ਗੱਡੀਆਂ ਜਿਹਨਾਂ ਨੇ ਲੈਣੀਆਂ ਲੈ ਲਓ। ਆ ਨਾਲ ਦੇ ਮੇਰੇ ਚੜਾਉਂਦੇ ਨੇ ਘਰ। ਮੁੱਤਰ ਮੁੱਤਰ ਬਾਹੋ ਮੁੱਤਰ ਬਾਹੋ। ਤੇ ਹੁਣ ਕਰਦੇ ਆ ਗੱਲ। ਆ ਟਰੱਕ ਇੱਧਰ ਲਾਇਆ ਇਹਨਾਂ ਨੇ ਜੋਰਾ, ਆ ਕਾਰਾਂ ਵੀ ਨੇ ਇੱਧਰ ਦੇਖੋ ਜਗਾੜਮੈਂਟ। ਓਕੇ ਕਰ ਲਈ ਰਿਪੋਰਟ ਮਾਰ ਕੇ ਬੈਲਟਾ ਬੁਲਟਾ ਆਪਾਂ। ਤੇ ਹੁਣ ਆਪਾਂ ਪੇਪਰ ਵਰਕ ਲੈਣਾ ਵਾ ਤੇ ਪੇਪਰ ਵਰਕ ਲੈ ਕੇ ਤੇ ਚੱਲੀਏ। ਸਪੈਸ਼ਲ ਲੋਡ ਬਣ ਗਿਆ ਉਹਦਾ, ਸਪੈਸ਼ਲ ਮੰਨਿਆ ਨਹੀਂ ਸੀ, ਬਾਹਰ ਆ ਗਏ ਥੋੜੇ ਜਿਹੇ ਉਹ ਟਰੈਕਟਰ। ਤੇ ਉਹ ਉਸਤਾਦ ਨੂੰ ਕਿਹਾ ਲਾਇਸੈਂਸ ਘੱਲੋ ਹਨਾ। ਤੇ ਬਾਕੀ ਵੇਖਦੇ ਆ ਕਿੱਦਾਂ ਗੱਲਬਾਤ ਬਣਦੀ, ਚੱਲਦੇ ਆ। ਪੁਰਤਗਾਲ ਲਾਉਣੇ ਆ ਇਹ ਆਪਾਂ, ਸਪੇਨ ਤੋਂ ਲੱਦੇ ਨੇ ਪੋਰਟ ਦੇ ਉੱਤੋਂ। ਕੋਈ ਜੀਤਰੂ ਨਹੀਂ ਦਿਖਦਾ ਭਰਾ, ਕੋਈ ਹੈਲਪ ਕਰਦੇ ਮਾੜੀ ਮੋਟੀ ਵੀ, ਤੇਰਾ ਟਰੈਕਟਰ ਐ ਨੂੰ ਤੇ ਐ ਨੂੰ ਪੁੱਠਾ ਸਿੱਧਾ, ਆਪ ਹੀ ਚੜ੍ਹ ਕੇ ਉੱਤੇ, ਆਪ ਹੀ ਇੱਧਰ ਨੂੰ ਕਰ ਤੇ ਆਪ ਹੀ ਐ ਨੂੰ ਕਰ, ਮਾੜਾ ਜਿਹਾ ਟੇਢਾ ਇੱਧਰ ਨੂੰ ਸਿੱਧਾ ਕਰ, ਪੁੱਠਾ ਕਰ। ਤੇ ਕੋਈ ਗੱਲ ਨਹੀਂ ਹੈਗੀ, ਚੱਲਦੇ ਆ ਫਿਰ। ਬਿਲਡਿੰਗ ਚੋਂ ਆਪਾਂ ਪੇਪਰ ਵਰਕ ਲੈਣਾ ਆ ਜਿਹੜੀ ਚੋਂ, ਤੇ ਮਾੜੀ ਪਾਰਕਿੰਗ 'ਚ ਲਾ ਕੇ ਤੇ ਆਪਾਂ ਪੇਪਰ ਵਰਕ ਲੈ ਕੇ ਤੇ ਨਿਕਲੀਏ। ਸਵੇਰ ਦਾ ਆਇਆ ਸੀ ਇੱਥੇ ਮੈਂ, ਆਹ ਟਾਈਮ ਹੋ ਗਿਆ ਇੱਥੇ, ਤਿੰਨ ਘੰਟੇ ਖਰਾਬ ਹੋ ਗਏ ਕੁੜੀ ਜਾਵੇ। ਟਰੈਕਟਰ ਫਿਰ ਲੱਦਣੇ ਨਾਲ ਬੰਨਣੇ ਵਾਹਵਾ ਟਾਈਮ ਲੱਗ ਜਾਂਦਾ। ਆਹ ਦਰਵਾਜ਼ਾ, ਉਹ ਉੱਥੇ ਸਿਕਿਉਰਿਟੀ ਚੈੱਕ, ਆਪਾਂ ਉਹ ਨਹੀਂ ਦਿਖਾਣੀ ਸਿਕਿਉਰਿਟੀ ਚੈੱਕ ਕਿੱਦਾਂ ਵਾ। ਲਓ ਵੀ ਮਿੱਤਰੋ, ਹੈਂ ਪੇਪਰ ਵਰਕ ਆਪਣਾ ਆ ਗਿਆ ਤੇ ਹੁਣ ਪਾ ਦੇਣੇ ਆਪਾਂ ਚਾਲੇ। ਚੱਲ ਸੌ ਚੱਲ ਸੌ ਬਸ ਸਿਕਿਉਰਿਟੀ ਚੈੱਕ ਕਰਾਉਣੀ ਆ ਉੱਥੇ ਆਪਣੇ ਅੱਗੇ ਗੇਟ ਦੇ ਉੱਤੇ ਤੇ ਫਿਰ ਚੱਲੀਏ। ਲੇਟ ਬੜੇ ਆਪਾਂ ਹੋ ਗਏ ਆ ਇੱਥੇ ਨਾ ਖੜੇ ਖੜੇ ਤੇ ਮੇਰੇ ਤੇਰਾਂ ਮਿੰਟ ਹੋ ਗਏ ਸੀ। ਮੈਂ ਕਿਹਾ ਦੋ ਮਿੰਟ ਨਾਲ ਕੀ ਫਰਕ ਪੈਂਦਾ, ਇੱਥੇ ਪੰਦਰਾਂ ਮਿੰਟ ਕਰ ਲੈਂਦੇ ਆ ਤੇ ਥੋੜਾ ਜਿਹਾ ਟਾਈਮ ਪਾਰ ਕਰ ਲਈਦਾ, ਕਹਿਣ ਦਾ ਮਤਲਬ ਬਚਾ ਲਈਦਾ ਟਾਈਮ ਆਪਾਂ। ਲੈ ਵੀ ਮਿੱਤਰਾਂ ਨੇ ਪਾ ਤੇ ਚਾਲੇ, ਹੈਂ ਪਿਸ਼ਕਾ ਬੰਦ ਕਰ ਲਈਏ, ਪਿਸ਼ਕਾ ਚੱਲੀ ਜਾਂਦਾ ਹੀ। ਹੈਂ ਸਿੱਧੇ ਹੀ ਤੁਰੇ ਜਾਣਾ ਆਪਾਂ। ਆਹ ਪੋਰਟ ਤੋਂ ਲੱਦਿਆ ਆਪਾਂ ਜਗਾੜ, ਜਗਾੜ ਕੀ ਟਰੈਕਟਰ ਲੱਦੇ ਨੇ, ਥੋੜੇ ਥੋੜੇ ਉੱਚੇ ਵੀ ਐ ਤੇ ਅੱਗੇ ਸੁਰੰਗ ਵੀ ਆ ਗਈ ਏ। ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗੀ ਮਿੱਤਰਾ, ਘਬਰਾਉਣਾ ਨਹੀਂ ਹੈਗਾ।
ਝੋਟੇ ਦੇ ਵਿੱਚ ਤਿੰਨ ਝੋਟੇ ਲੱਦੇ ਨੇ, ਝੋਟੇ ਦੀ ਬੱਸ ਬੱਸ ਪੂਰੀ ਹੋਣ ਡਈ ਵੀ ਮਿੱਤਰੋ। ਸਪੀਡ ਪਿੱਛੇ ਦੇਖ ਸਕਦੇ ਤੁਸੀਂ ਦਰਖਤਾਂ ਦੇ ਉੱਤੇ, ਕਿੱਦਾਂ ਦੇ ਦਰਖਤ ਦੇ ਖੰਡੇ ਨੇ, ਕਿੱਦਾਂ ਚੱਲਦਾ ਹੋਏਗਾ। ਉਹ ਭੈਣ ਟਰੱਕ ਵੀ ਰੋਕਿਆ ਅੱਗੇ ਕਿਸੇ ਨੇ, ਥੋੜਾ ਜਿਹਾ ਨੂੰ ਘੁਮਾ ਲਈਏ, ਕੋਈ ਰਸਤਾ ਦੇ ਦੇਵੇ ਤੇ ਚੱਲ ਆਪਾਂ ਹੌਲੀ ਜਿਹੀ ਕੱਢ ਦੇਣਾ ਨਾਲ ਦੀ। ਵੇਖਿਆ ਆਹ ਹੁੰਦਾ ਕੰਮ ਖਰਾਬ, ਜਿਹੜਾ ਫੋਨ ਤੇ ਲੱਗਾ ਰਹਿ ਗਿਆ, ਠਾ ਕੰਮ। ਇਸ ਕਰਕੇ ਮਿੱਤਰੋ ਇਹਤਿਆਤ ਜ਼ਰੂਰੀ ਆ ਵੀ ਸਾਰੀ ਦਿਹਾੜੀ ਕਹਿੰਦੇ ਫੋਨ ਤੇ ਵੀ ਨਹੀਂ ਲੱਗਣਾ ਚਾਹੀਦਾ। ਤੇ ਆਪਾਂ ਰੁਕੇ ਸੀ ਆਪਣੇ ਪੰਪ ਤੇ ਆ ਗਏ ਸੀ ਇੱਥੇ, ਨਾਲੇ ਤੇਲ ਪਾਣੀ ਪਾਇਆ ਏ ਤੇ ਨਾਲੇ ਆਪ ਨਹਾਤੇ ਧੋਤੇ ਆ ਹਨਾ। ਤੇ ਇੱਥੇ ਲਾਤਾ ਟਰੱਕ, ਦਿਖਾਉਂਦਾ ਹੁਣ ਜਗਾੜਮੈਂਟ ਕਿੱਦਾਂ, ਤੇ ਟਾਈਮ ਘੱਟ ਹੀ ਦਿਖਾਉਣ ਦਾ ਹਨਾ। ਤੇ ਆਹ ਵੇਖੋ ਬੈਲਟਾਂ ਤੇ ਵੱਜੀਆਂ ਤੁਸੀਂ ਬੜੀਆਂ ਵੇਖੀਆਂ ਹੋਣੀਆਂ, ਇਦਾਂ ਦੇਖੀਆਂ ਕਦੀ? ਆਹ ਦੇਖੋ, ਐ ਖਿੱਚ ਮਾਰ ਕੇ ਇੱਧਰ ਨੂੰ ਤੇ ਐ ਖਿੱਚ ਮਾਰ ਕੇ ਉੱਧਰ ਨੂੰ, ਠੀਕ ਹੈ ਕਿ ਨਹੀਂ? ਝੋਟੇ ਬੜੇ ਤਕੜੇ ਨੇ ਬਈ, ਇਹਨਾਂ ਨੂੰ ਇੱਕ ਵਾਰੀ ਦੇਖ ਲਈਏ ਭੈਣ ਚੋ ਢਿੱਲਾ ਢੁੱਲਾ ਤਾਂ ਨਹੀਂ ਜੁਗਾੜ। ਇਹਨਾਂ ਨੂੰ ਵਿੱਥ ਕਿੰਨੀ ਕੁ ਵਿੱਚ ਵੇਖ, ਵਿੱਥ ਕਿੰਨੀ ਕੁ ਮੈਂ ਰੱਖੀ ਛੱਡੀ ਵਿੱਚ ਐ ਤੇ ਐ ਐਵੇਂ ਮਾੜੀ ਜੀ ਵਿੱਥ ਹੈ ਵਿੱਚ, ਵਿੱਥ ਕਰਕੇ ਵੇਖੋ ਕਿਤੇ ਝਰੀਟਾਂ ਹੀ ਨਾ ਪੈ ਜਾਣ ਕਿਤੇ, ਹੋਰ ਮਤੇ ਗੇਮ ਹੋ ਜੇ ਕਿਤੇ। ਆਹ ਦੇਖ ਕਿੱਦਾਂ ਚੱਕੇ ਚਮਕਾਏ ਓਏ, ਬੜੀ ਘੈਂਟ ਗੱਲਬਾਤ ਕੀਤੀ ਬੰਦੇ ਨੇ ਬਈ। ਆ ਵੀ ਉਦਾਂ ਹੀ ਆ ਸੇਮ ਹੀ ਹਨਾ। ਇੱਥੋਂ ਦੇਖਣੀ ਵੀ ਇੱਥੋਂ ਨਹੀਂ ਦਿਖਦੀ, ਇੱਥੋਂ ਸੰਗਲ ਅੱਗੇ ਨੇ। ਤੇ ਉਹ ਵੀ ਬੈਲਟ ਆਪਣੀ ਠੀਕ ਵੱਜੀ ਆ, ਇਦਾਂ ਮਾਰੀਆਂ ਇਹਨਾਂ ਨੂੰ ਬੈਲਟਾਂ, ਦੇਖੋ ਇਦਾਂ ਵੱਜਦੀਆਂ ਇਹਨਾਂ ਨੂੰ ਬੈਲਟਾਂ। ਆ ਮੈਂ ਦੇਸੀ ਨੁਸਖਾ ਵਰਤਿਆ ਸੀ ਇਦਾਂ ਹੀ। ਆਹ ਥੋੜਾ ਢਿੱਲੀ ਲੱਗਦੀ ਬੈਲਟ ਓਏ, ਹੈਂ ਹਾਂ ਹੁਣ ਦੱਸ। ਹਾਂ ਹੁਣ ਢਿੱਲੀ ਹੈ ਭਲਾ ਪੁੱਛੇ, ਹੁਣ ਢਿੱਲੀ ਆ? ਹਾਂ ਇਹਨੂੰ ਵੀ ਦੇ ਹੀ ਦਿੰਦੇ, ਮਾੜਾ ਜਿਹਾ ਗੇੜਾ ਦਿੱਤਾ ਚੰਗਾ ਹੁੰਦਾ। ਮੈਂ ਲਾ ਬੜਾ ਡੌਲਿਆਂ 'ਚ ਜ਼ੋਰ, ਡੌਲਿਆਂ 'ਚ ਜ਼ੋਰ। ਆਹ ਦੇਖੋ ਇੱਕ ਰੁਕੇ ਤੇ ਇੱਥੇ ਪਾਈ ਹੈ, ਇੱਕੋ ਹੀ ਬੈਲਟ ਨੂੰ ਘੁਮਾ ਕੇ ਉੱਤੇ ਦੀ ਤੇ ਇੱਕ ਰੁਕੇ ਤੇ ਇੱਥੇ ਪਾਈ ਆਪਾਂ। ਇਹ ਤੇ ਟਾਈਟ ਆ, ਇਹ ਨਹੀਂ ਜਾਂਦੀ ਕਿਤੇ। ਹੂੰ ਇੱਕ ਗੇੜਾ ਦੇ ਦਈਏ ਇਹਨੂੰ ਵੀ, ਦੇਤਾ ਵੀ ਲੈ। ਫਸਿਆ ਨਹੀਂ ਪੂਰਾ ਅਜੇ ਤੱਕ, ਅਜੇ ਤੱਕ ਫਸਿਆ ਨਹੀਂ ਪੂਰਾ। ਹੂੰ ਫਸ ਗਿਆ ਹੁਣ, ਫਸਿਆ। ਇੱਥੇ ਭੈਣ ਚੋ ਰਗੜ ਵੀ ਪੈ ਜਾਂਦੀ ਹੁੰਦੀ ਟਾਇਰ ਨੂੰ ਭੈਣ ਚੋ ਇੱਥੇ, ਹੈਂ ਚੱਕਰ ਪੈ ਜੇ ਮਤੇ ਹੋਰ। ਆ ਗਈ ਇੱਥੇ ਓਏ, ਥੱਲੇ ਨੰਬਰ ਹੋਣਾ ਕੋਈ ਨਾ ਕੋਈ। ਹਾਂ ਹਾਂ ਆ ਵੀ ਠੀਕ ਆ ਕੰਮ, ਇੱਥੇ ਕਿਹੜਾ ਜਿਹਾ ਹੀ ਆ ਕੰਮ, ਐਡਾ ਕੋਈ ਉਹ ਨਹੀਂ ਹੈਗਾ। ਬੈਲਟ ਟਾਈਟ ਹੀ ਆ ਜਿਹੜੀ ਇੱਥੋਂ ਨਾ ਇੰਨਾ Tracter ਬਾਹਰ ਆਇਆ ਤੇ ਬੈਲਟਾਂ ਮੈਂ ਜਿਸ ਹਿਸਾਬ ਨਾਲ ਮਾਰੀਆਂ ਸੀ ਨਾ, ਜਾਂਦਾ ਤੇ ਕਿਤੇ ਨਹੀਂ ਵੈਸੇ। ਆ ਵੇ ਪੂਰਾ ਕਿਹੜਾ ਕੰਮ ਹੋਇਆ ਪਿਆ, ਇੱਥੋਂ ਬੈਲਟ ਨਿਕਲ ਗਿਆ, ਨਿਕਲ ਚ ਲੱਗਾ, ਇਹਨੇ ਝਰੀਟ ਮਾਰ ਦੇਣੀ ਇੱਥੇ। ਆ ਵੇ ਨਿਕਲਦਾ ਤੇ ਉਹ ਵੇ ਮਾਰ ਵੀ ਦਿੱਤੀ ਭੈਣ ਚ ਝਰੀਟ, ਵੇਖਿਆ ਕੰਮ ਖਰਾਬ ਹੋ ਗਿਆ। ਇੱਕ ਮਿੰਟ ਰੁਕ ਜੀ, ਤੁਹਾਨੂੰ ਦਿਖਾਵਾਂ। ਇੱਥੇ ਨਾ ਮੈਂ ਇੱਕ ਹਿਸਾਬ ਲਾਇਆ ਸੀ ਵੀ ਜੇ ਇਹ ਪਿੱਛੇ ਗਿਆ ਤੇ ਇੱਥੋਂ ਉਂਗਲੀ ਨਹੀਂ ਉਹ ਲੰਘਣੀ, ਤੇ ਉਂਗਲੀ ਮਾੜਾ ਜਿਹਾ ਫਰਕ ਪਿਆ, ਹਿੱਲਿਆ ਹੈ ਥੋੜਾ ਜਿਹਾ, ਪਰ ਇੰਨਾ ਨਹੀਂ ਹੈਗਾ ਸਿਸਟਮ, ਇੰਨੇ ਕੁ ਦਾ ਕੋਈ ਨਹੀਂ, ਇਤਨੇ ਦਾ ਕੋਈ ਬਾਤ ਨਹੀਂ ਹੈ। ਆ ਵੀ ਠੀਕ ਹੈ, ਆ ਵੀ ਸਹੀ ਹੈ ਕੰਮ, ਓਕੇ ਆ। ਕਿਹੜਾ ਹੋਇਆ ਪਿਆ ਟਾਇਰ ਮੈਂ ਵੇਖਣ ਦਿਆਂ ਸੀ, ਟਾਇਰ ਨਾ ਇੰਨਾ ਸੇਕ ਮਾਰਨ ਦੇ ਨੇ ਭਾਰ ਉੱਤੇ, ਜਿੱਦਾਂ ਪਿਛਲਿਆਂ ਟਾਇਰਾਂ ਤੇ ਜ਼ਿਆਦਾ ਵਾ, ਆਹ ਟਾਇਰ ਜ਼ਿਆਦਾ ਸੇਕ ਮਾਰਦਾ ਵਾ ਐਂ ਚਾੜਾ। ਬਾਕੀ ਮੈਂ ਚੈੱਕ ਕਰ ਲਿਆ, ਓਕੇ ਆ ਰਿਪੋਰਟ, ਇਹ ਨਹੀਂ ਹਿਲਦਾ ਕਿਤੇ, ਨਹੀਂ ਜਾਂਦਾ। ਬਾਕੀ ਬੰਦੇ ਸਭ ਰੈਸਟਾਂ ਤੇ ਤੁਰੇ ਫਿਰਦੇ ਨੇ ਸਾਰੇ। ਉਹ ਬਾਪੂ ਇੱਕ ਬੈਠਾ ਸਾਹਮਣੇ ਉਹਦੇ ਤੇ। ਆਹ ਦੇਖੋ ਇੱਥੋਂ ਕਿਹੜਾ ਕੰਮ ਲੱਗਦਾ ਕਿ ਨਹੀਂ ਪਿੱਛੋਂ, ਇੱਥੋਂ ਥੋੜ੍ਹਾ ਜਿਹਾ ਡੇਂਜਰਸ ਲੱਗਦਾ ਜਿੱਦਾਂ ਬਾਹਰ ਹੈ ਹਨਾ, ਪਰ ਨਹੀਂ ਕੋਈ ਚੱਕਰ ਨਹੀਂ ਹੈਗਾ। ਇੱਥੋਂ ਵੱਜਾ ਇਹਨੂੰ ਟਾਈਟ ਕੰਮ, ਕੋਈ ਗੱਲ ਨਹੀਂ ਹੈਗੀ ਏਡੀ। ਜਿਹੜੀਆਂ ਬੈਲਟਾਂ ਮਾਰੀਆਂ ਨਾ ਡਬਲ ਕਰ ਕਰਕੇ ਇੱਥੋਂ, ਆਹ ਜਦੋਂ ਬੈਲਟ ਵੱਜ ਜਾਂਦੀ, ਇਹ ਇੱਕ ਹੀ ਬੈਲਟ ਹੈ, ਜਿੱਦਾਂ ਇੱਥੋਂ ਘੁਮਾ ਕੇ ਪਿੱਛੋਂ ਦੀ ਇੱਦਾਂ ਇੱਕ ਰੁਕਟ ਇੱਥੇ, ਇਹ ਇੱਧਰ ਨੂੰ ਖਿੱਚਣ ਦੀ, ਇਹ ਇੱਧਰ ਨੂੰ ਖਿੱਚਣ ਦੀ ਹੈ। ਤੇ ਤਿੰਨ Tracter ਲੱਦੇ ਨੇ ਆਪਾਂ। ਤੇ ਹੁਣ ਇੱਥੇ ਆਪਾਂ ਰਾਤ ਕੱਟਣੀ ਅੱਜ, ਸਵੇਰ ਨੂੰ ਤੁਰਾਂਗੇ ਪੁਰਤਗਾਲ ਨੂੰ। ਇੱਥੋਂ ਜਿੱਥੇ ਲੋਡ ਲੱਥਣਾ ਵਾ, ਕੋਈ Reh ਗਿਆ ਚਾਰ ਸੌ ਕੁਛ ਕਿਲੋਮੀਟਰ ਹੈ। ਉਹ ਆਪਾਂ ਜਿੱਦਾਂ ਹਿਸਾਬ ਨਾਲ ਆਪਾਂ ਆਰਾਮ, ਮੈਂ ਆਰਾਮ ਨਾਲ ਚੱਲਦਾ ਪਿਆ। ਲੋਡ ਵੀ ਸਪੈਸ਼ਲ ਹੈ ਹਨਾ, ਤੇ Tracter ਨੇ ਜਿੱਦਾਂ, ਤੇ ਉਹ ਮੈਨੂੰ ਲੱਗਦਾ ਇੱਕ ਦੋ ਵਜੇ ਦੇ ਲਾਗੇ ਲੋਡ ਲੱਥ ਜੂਗਾ ਕੱਲ੍ਹ ਨੂੰ। ਤੇ ਬਾਕੀ ਵੇਖਦੇ ਹਾਂ ਕੱਲ੍ਹ ਲੋਡ ਲਾ ਕੇ ਕਿੱਦਾਂ ਬਣਦੀ ਗੱਲਬਾਤ।
ਪਏ ਅਸੀਂ ਅੱਜ ਸਵੇਰੇ ਤੜਕੇ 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 ਕਾਹਦੇ ਅੱਠ ਵੱਜ ਕੇ ਤੁਰਨ ਲੱਗੇ ਆ। ਤੇ ਟਰਨ ਆਪਾਂ ਖੋਲ ਦਈਏ, ਹੈਂ ਕਰੋ ਫਿਰ ਓਕੇ। Entrada conductor un país inicio España ਤੇ Castillo y León। ਲੈ ਵੀ ਹੋ ਗਈ ਪਈਸ਼। ਤੇ ਇਹਨੂੰ ਆਪਾਂ ਥੋੜੇ ਚਿਰ ਨਾ ਮਰਤੇਲੋ ਤੇ ਲੱਗਾ ਰਹਿਣ ਦੇਣਾ।
ਦਿਨ ਬੜਾ ਵਧੀਆ ਚੜਿਆ ਅੱਜ, ਗਰਮੀ ਫੇਰ ਹੋਏਗੀ ਲੱਗਦਾ। ਕਰਦੇ ਆ ਗੱਲ। ਲੈ ਵੀ ਪਾ ਤੇ ਚੱਲ ਯਾਰ ਉਹਨਾਂ ਨੇ ਚੜ ਗਏ ਆ ਜੀਟੀ ਰੋਡ, ਜੀਟੀ ਰੋਡ ਤੇ ਜਾਂਦੀ ਦੇ ਆ ਝੋਟੇ ਵੱਢੀ ਜਾਂਦੇ। ਉਹ ਲੈ ਜਾਓ ਮੈਨੂੰ ਵੀ ਨਾਲ, ਪਿੱਛੇ ਰਹਿ ਗਿਆ ਮੈਂ। ਚੱਲ ਵੀ ਖਿੱਚਦੇ ਹੁਣ, ਪਾ ਦੇ ਸਾਰੇ ਇੱਕ ਵਾਰੀ। ਹੈ ਹੈ ਤੇਰਾ ਉੱਡੇ ਡੋਰੀਆ ਚੜ ਲੈ ਤੁਹਾਨੂੰ ਵੀ ਰੋਡ ਤੇ। ਆ ਲੈ ਲੈ ਚੜ ਗਏ ਹੈਗੇ, ਬਾਬੇ ਦਾ ਨਾਂ ਲੈ ਕੇ। ਚੱਲ ਵੀ। ਲਓ ਵੀ ਮਿੱਤਰੋ, ਪੁਰਤਗਾਲ ਦੇ ਵਿੱਚ ਆਪਾਂ ਵੜ ਗਏ ਆ, ਚੜ੍ਹਾਈਆਂ ਸ਼ੁਰੂ ਨੇ। ਆ ਵਿੰਤੀ ਸਿੰਘੂ ਤੇ ਪਹਿਲੀ ਚੜ੍ਹਾਈ ਆ ਗਈ ਆ, ਬਾਰਡਰ ਲੰਘ ਆਏ ਆ ਤੇ ਪਹਿਲੇ ਪੰਪ ਤੇ ਆਪਾਂ ਰੁਕਣਾ ਵਾ। ਇੱਥੇ ਪਾਵਾਂਗੇ ਐਂਟਰੀ, ਪੁਰਤਗਾਲ ਦੀ ਐਂਟਰੀ ਟਾਕੋਗ੍ਰਾਫ ਦੇ ਵਿੱਚ, ਜਿਹੜੀ ਕਿ ਜ਼ਰੂਰੀ ਹੁੰਦੀ ਆ ਦੇਣੀ, ਜਿੱਦਾਂ ਵੀ ਆਪਾਂ ਕੰਟਰੀ ਆਊਟ ਕਰਦੇ ਆ, ਕੰਟਰੀ ਆਊਟ ਨਹੀਂ ਸੌਰੀ ਯਾਰ, ਕੰਟਰੀ ਇਨ ਕਰਦੇ ਆ ਨਾ ਆਪਾਂ, ਜਿੱਦਾਂ ਕੋਈ ਵੀ ਕੰਟਰੀ ਇਨ ਕਰਨੀ ਤਾਂ ਆਪਾਂ ਟਾਕੋਗ੍ਰਾਫ ਦੇ ਵਿੱਚ ਰਜਿਸਟਰ ਕਰਨਾ ਹੁੰਦਾ ਕਿਹੜੀ ਕੰਟਰੀ 'ਚ ਵੜੇ ਆ। ਤੇ ਹੁਣ ਰੁਕਾਂਗੇ ਇਸੇ ਅਗਲੇ ਪੰਪ ਤੇ, ਇੱਥੇ ਆ ਦੋ ਕਿਲੋਮੀਟਰ ਤੇ ਪੰਪ ਹੈ ਇੱਕ ਸ਼ੈਲ ਬੇਪੇ ਦਾ, ਤੇ ਉੱਥੇ ਐਂਟਰੀ ਦੇਵਾਂਗੇ ਤੇ ਅੱਗੇ ਜਾਵਾਂਗੇ ਫਿਰ। ਆਹ ਕਰੋ ਚੈੱਕ ਮਿੱਤਰੋ ਵੀ ਕਿੱਦਾਂ ਥੱਲੇ ਨੂੰ ਡਾਊਨ ਹਿੱਲੀ ਪੈ ਜਾਂਦੀ ਆ ਪੂਰੀ ਉਹ। ਹੈਂ ਬੰਨਿਆ ਆਪਾਂ ਚੁਰਾਸੀ ਤੇ ਪੂਰਾ ਜਾਵੇ ਉੱਪਰ ਕਿੱਦਾਂ ਜਾਂਦਾ ਈ, ਜ਼ੋਰ ਲਾਈ ਜਾਂਦਾ ਝੋਟਾ ਪੂਰਾ ਡੱਕ ਕੇ ਰੱਖਦਾ ਪਿਆ। ਉਹ ਸਾਹਮਣੇ ਤੁਸੀਂ ਚੜ੍ਹਾਈ ਦੇਖ ਸਕਦੇ ਜਿਹੜੀ ਤਾਂਹ ਨੂੰ ਚੜ੍ਹਨੀ ਨਾ, ਇਹ ਆਹ ਦੇ ਇਹ ਇੰਨੀ ਡਾਊਨ ਨੂੰ ਸੀਗੀ ਥੱਲੇ, ਉੱਥੋਂ ਤੋਂ ਤਾਂਹ ਨੂੰ ਚੜ੍ਹਨਾ ਵਾ, ਉੱਥੋਂ ਇਹਨੇ ਫਿਰ ਮਰ ਜਾਣਾ ਵਾ। ਮਰ ਜਾਣਾ ਕਹਿਣ ਦਾ ਮਤਲਬ ਵੀ ਸਪੀਡ ਘੱਟ ਜਾਣੀ ਪੂਰੀ, ਜ਼ੋਰ ਲੱਗਣਾ ਝੋਟੇ ਦਾ। ਝੋਟੇ ਦੇ ਉੱਤੇ ਤਿੰਨ ਝੋਟੇ ਆ ਵੱਡੇ ਵੱਡੇ। ਜਿੱਦਾਂ ਆਪਾਂ ਹੁਣ ਪੁਰਤਗਾਲ ਦੇ ਵਿੱਚ ਵੜ ਗਏ ਆਂ ਤੇ ਆਪਣਾ ਟਾਈਮ ਵੀ ਲਗਭਗ ਜਿੱਦਾਂ ਪੰਤਾਲੀ ਮਿੰਟ ਦੀ ਰੈਸਟ ਪਾਉਣੀ ਪੈਣੀ ਸੀ ਆਪਾਂ ਨੂੰ, ਤੇ ਨਾਲੇ ਰੋਟੀ ਦਾ ਵੀ ਟਾਈਮ ਹੋਣ ਡਿਆ ਸੀ। ਤੇ ਆਪਾਂ ਫੇਰ ਉਹੀ ਖਾਣਾ ਆਪਣਾ ਚਿਕਨ ਚਿਕਨ ਚੱਲੀ ਜਾਂਦਾ ਸੀ। ਟਰੈਕਟਰ ਦੇ ਥੱਲੇ ਲਾਇਆ ਮੈਂ ਜਗਾੜਮੈਂਟ ਆ, ਆਪਾਂ ਭੁੰਨ ਲਿਆ ਵਾ, ਬਸ ਰੋਟੀ ਖਾਂਦੇ ਆ ਫਿਰ ਹੁਣ ਤੇ ਚੱਲੀਏ ਅੱਗੇ। ਵੇਖਦੇ ਹਾਂ ਅੱਜ ਦੀ ਛੁੱਟੀ ਸਾਰੀ ਹੋਣ ਵਾਲੀ ਆ ਮੈਨੂੰ ਲੱਗਦਾ ਪਿਆ ਜਿੱਦਾਂ, ਕਿਉਂਕਿ ਕੱਲ੍ਹ ਨੂੰ ਹੈਗਾ ਵਾ ਫਰਿਆਦੋ ਪੁਰਤਗਾਲ ਦੇ ਵਿੱਚ, ਜਿੱਦਾਂ ਛੁੱਟੀ ਆ ਕੱਲ੍ਹ ਨੂੰ। ਤੇ ਵੇਖਦੇ ਹਾਂ ਕਿੱਦਾਂ ਗੱਲਬਾਤ ਬਣਦੀ ਆ। ਆ ਵੇ ਇਹਦਾ ਪਾਸਾ ਬਦਲੋ ਏ, ਨਹੀਂ ਤੇ ਸੜ ਜਾਣਾ। ਏਦਾਂ ਮੱਠੀ ਮੱਠੀ ਗੈਸ ਤੇ ਬਣਾਈ ਦਾਈਦਾ, ਮੱਠੀ ਮੱਠੀ ਪੈਂਦੀ ਹੋਵੇ ਜਿਵੇਂ ਸਨੋ ਨਹੀਂ ਬੱਲੋ।
ਤੇ ਮਿੱਤਰੋ, ਝੋਟੇ ਆਪਾਂ ਲਾਤੇ ਆ, ਲਾਤੇ ਸਾਈਡ ਤੇ ਲਾ ਕੇ। ਵੀਡੀਓ ਬਣਾਉਂਦਾ ਯਾਰ ਟਾਈਮ ਜਿਹਾ ਨਹੀਂ ਲੱਗਾ, ਪਤਾ ਜਿਹਾ ਕੰਮ ਕਰਨੀ ਬੜੀ। ਤੇ ਹੁਣ ਆਪਾਂ ਚੱਲੇ ਆ, ਵੇਖਦੇ ਆ ਉਸਤਾਦ ਨੂੰ ਫੋਨ ਕਰਦੇ ਆ ਕਿੱਦਾਂ ਵੀ ਗੱਲ ਬਣਦੀ ਆ। ਤੇ ਇੱਥੇ ਹੀ ਕਰਦੇ ਆ ਬਲੌਗ the and. ਐਡਾ ਵੱਡਾ ਬਲੌਗ ਨਹੀਂ ਸੀ, ਫਿਰ ਵੀ ਲਾਈਕ ਕਰਦੇ ਯਾਰ, ਹਨਾ। ਤੇ ਅਗਲਾ ਬਲੌਗ ਤੁਹਾਨੂੰ ਵਧੀਆ ਪਾਵਾਂਗੇ, ਟੈਨਸ਼ਨ ਮੈਂਸ਼ਨ ਵਾਲਾ। ਤੇ ਹੁਣ ਆਪਾਂ ਪੇਪਰ ਵਰਕ ਲਈਏ ਉਹਨਾਂ ਕੋਲ ਜਾ ਕੇ ਤੇ ਚੱਲੀਏ ਘਰ ਨੂੰ।
ਹੈ ਵੀ ਮਿੱਤਰੋ, ਮੈਂ ਗੱਲ ਕਰਦਾ ਪਿਆ ਤੁਹਾਨੂੰ ਅੱਧੀ ਛੁੱਟੀ ਸਾਰੀ ਦੀ, ਹਨਾ, ਤੇ ਹੋ ਗਈ ਸੀ ਅੱਧੀ ਛੁੱਟੀ ਸਾਰੀ, ਮਤਲਬ ਕਹਿਣ ਦਾ ਮਤਲਬ ਵੀ, ਹਨਾ। ਤੇ ਆਹ ਦੇਖੋ ਕੀ ਬਣਿਆ ਅੱਗੇ, ਮੈਂ ਤੁਹਾਨੂੰ ਦਿਖਾਵਾਂ। ਕਿੱਥੋਂ ਘਰ ਜਾਵਾਂਗੇ, ਕਿੱਥੋਂ? ਅੱਧਾ ਪੌਣਾ ਘੰਟਾ ਖਰਾਬ ਹੋਏਗਾ ਇੱਥੇ ਹੀ। ਵਾਸਕੋ ਦਾ ਗਾਮਾ, ਇਹ ਅਜੇ ਟਨਲ ਦੇ ਵਿੱਚ ਓਵਰਾ ਚੱਲਦਾ, ਉੱਥੇ ਕੰਮ ਖਰਾਬ ਹੋਇਆ।